ਜਿਹੜੇ ਤੁਹਾਡੇ ਦੋਸਤਾਂ ਦਾ ਬਈ ਵਿਆਹ ਨਹੀਂ ਹੋਇਆ, ਆਹ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਜੇ ਉਹਨਾਂ ਨੇ ਆਉਣ ਵਾਲੇ ਸਮੇਂ 'ਚ ਵਿਆਹ ਕਰਵਾਉਣਾ ਗਾ, ਹੁਣ ਉਹਨਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਵੀ ਕਿੱਥੋਂ ਟੈਂਟ ਵਾਲਾ ਪੁੱਛਾਂਗੇ, ਕਿੱਥੋਂ ਦੀਪਮਾਲਾ ਵਾਲਾ ਪੁੱਛਾਂਗੇ, ਕਿੱਥੋਂ ਡੈਕੋਰੇਸ਼ਨ ਵਾਲਾ ਪੁੱਛਾਂਗੇ, ਕਿੱਥੋਂ ਹਲਵਾਈ ਪੁੱਛਾਂਗੇ, ਕਿੱਥੋਂ ਵੇਟਰ ਪੁੱਛਾਂਗੇ, ਕਿੱਥੋਂ ਪਰੀਹੇ ਪੁੱਛਾਂਗੇ। ਸਾਰਾ ਕੰਮ Ansari Tent House and Decoration Kup Kalan ਵਾਲੇ ਬਾਈ ਉਰੀ ਕਰਨਗੇ। ਤੁਸੀਂ ਪਲੇਟ ਸਿਸਟਮ ਕਰਨਾ, ਪਲੇਟ ਸਿਸਟਮ ਵੀ ਹੋ ਜਾਊਗਾ। 300 ਰੁਪਏ ਤੋਂ ਪਲੇਟ ਸਿਸਟਮ ਸ਼ੁਰੂ ਹੈਗਾ। ਜੇ ਤੁਸੀਂ ਉੱਕਾ ਪੁੱਕਾ ਨਿਬੇੜਨਾ ਵੀ ਸਾਰਾ ਕੰਮ ਹੀ ਵਿਆਹ ਦਾ ਤੁਸੀਂ ਕਰਨਾ, ਅਲੱਗ ਡੀਜੇ ਆਰਕੈਸਟਰਾ ਵਾਲੇ, ਤਾਂ ਉਹ ਵੀ ਬਾਈ ਉਰੀ ਕਰ ਦੇਣਗੇ। ਅਨਸਾਰੀ ਬਾਈ ਉਰੀ ਸਿਰਾ ਕੰਮ ਕਰਦੇ ਆ। ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਜੰਮੂ ਕਸ਼ਮੀਰ, ਜਿੱਥੇ ਮਰਜ਼ੀ ਤੁਸੀਂ ਸੇਵਾਵਾਂ ਬਾਈ ਉਹਨਾਂ ਤੋਂ ਲੈ ਲਓ। ਆਹ ਵੇਖੋ ਕਿੰਨਾ ਸੋਹਣਾ ਘਰ ਨੂੰ ਜਚਣ ਲਾਤਾ। ਤੇ ਜੇ ਕਿਸੇ ਨੂੰ ਪੱਕਾ GST ਵਾਲਾ ਬਿੱਲ ਚਾਹੀਦਾ, ਉਹ ਵੀ ਬਾਈ ਉਰੀ ਦੇ ਦੇਣਗੇ। ਬਸ ਤੁਸੀਂ ਵੀਡੀਓ ਸ਼ੇਅਰ ਕਰਕੇ ਆਪਣੇ ਕੁਆਰੇ ਦੋਸਤਾਂ ਨੂੰ ਜਰੂਰ ਸੈਂਡ ਕਰ ਦਿਓ, ਉਹ ਵੀ ਜਲਦੀ ਜਲਦੀ ਵਿਆਹ ਕਰਵਾਉਣ ਤੇ ਟੈਂਟ ਕਰਨ ਅਨਸਾਰੀ ਬਾਈ ਦਾ। ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।